ਕੋਈ ਛੋਟੀ ਜਿਹੀ ਬੰਦੀ ਹੈ ਕੋਈ ਵੱਡੀ ਤੇ ਬੰਦੀ ਹੈ ਇਹਦਾ ਕੋਈ ਸਵਾਲ ਨਹੀਂ ਹਰਕ ਦੀ ਰਾਇ ਨੂੰ ਪੂਰਾ ਪ੍ਰਚਾਰ ਕਰਨ ਤੋਂ ਬਾਅਦ ਫੈਸਲਾ ਲੈਨੇ ਆ ਤਾਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਇੱਥੇ ਅੱਜ ਪ੍ਰੋਗਰਾਮ ਵੀ ਹੋਣਾ ਇਹ ਦਾਅਵਾ ਕਰਾਂਗੇ ਸਾਡੇ ਲੋ ਸਾਥੀ ਜਿਹੜੇ ਬੈਠੇ ਨੇ ਅਸੀਂ ਉਹਨਾਂ ਦੀ ਇੱਕ ਤੇਰੀ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ ਯੋਗਾਰਨੀ ਇਹਨੇ ਇੱਕ ਵਾਰਨਿੰਗ ਸਿੱਧਰ ਮੋਦੀ ਸਰਕਾਰ ਨੂੰ ਦਿੱਤਾ ਅੱਜ ਬਈ ਆ ਸਰਕਾਰ ਨੂੰ ਵੀ ਮੈਂ ਕਹਿਣਾ ਚਾਹਣਾ ਜਿਹੜੀਆਂ ਤੁਸੀਂ ਗਰਮਸਥਲੀਆਂ ਜੀਆਂ ਕਰਦੇ ਹੋ ਨਾ ਆ ਜਿਹੜਾ ਡਰਾਫਟ ਪਾਲਿਸੀ ਉਹ ਐਗਰੀਕਲਚਰ ਮਾਰਕੀਟਿੰਗ ਆਈ ਹੈ ਸਾਡੇ ਸਾਹਮਣੇ ਤੁਸੀਂ ਮੰਨੇ ਭਈ ਅਸੀਂ ਨੂੰ ਰੱਦ ਕਰਾਂਗੇ ਪਰ ਵਿਧਾਨ ਸਭਾ ਦਸਹਿਸ਼ਕ ਕੀ ਦੀ ਸਰਦਿ ਖਲਫਟ ਦੀ ਤਾਰੀਖ ਹੈ ਤੁਸੀਂ ਸਾਨੂੰ ਦਿੱਲੀ ਚ ਵੋਟਾਂ ਲੈਣ ਦਾ ਫਿਕਰ ਬਹਿ ਗਿਆ ਇਥੇ ਦੀ ਟੋਕਨ ਇਕਨੋਮੀ ਦਾ ਫਿਕਰ ਨਹੀਂ ਟੋਕਨ ਅੱਥਚਾਰੇ ਦਾ ਫਿਕਰ ਨਹੀਂ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਯਾਦ ਰੱਖਿਓ ਸਟੇਟ ਸਬਜੈਕਟ ਹੈ ਮਾਰਕੀਟਿੰਗ ਐਗਰੀਕਲਚਰ ਮਾਰਕੀਟਿੰਗ ਜੇ ਇੰਦਰ ਕੋਈ ਚਾਕੇਆ ਪੰਜਾਬ ਦੀ ਮੰਡੀ ਵੱਲ ਉਹਦੀਆਂ ਅੱਠਾ ਕਰ ਦੇਣਗੇ ਇਥੇ ਦੇ ਕਿਸਾਨਕ ਨਹੀਂ ਤੇ ਰਿਪੋਰਟਸ ਆ ਰਹੀਆਂ ਸਾਡੇ ਵੀ ਕਈ-ਕਈ ਕਿਲੋਮੀਟਰ ਦੂਰ ਤੱਕ ਜਾਮ ਲੱਗੇ ਹੋਏ ਐ ਸਾਡੇ ਸਾਥੀ ਸਾਡੇ ਭਰਾ ਦੂਰ ਦੂਰ ਤੱਕ ਫਸੇ ਹੋਏ ਆ ਇੱਥੇ ਆਉਣਾ ਚਾਹੁੰਦੇ ਆ ਮੈਂ ਇੱਕ ਖਾਸ ਸੁਨੇਹਾ ਪੰਜਾਬ ਦੇ ਸਟੇਜ ਤੇ ਲੋਕਾਂ ਨੂੰ ਦੇਣਾ ਚਾਹਣਾ ਹਰ ਕੋਈ ਉੱਠਦਾ ਉਹ ਕਹਿਣ ਲੱਗ ਪਿਆ ਜੋ ਸਰਕਾਰੀ ਏਜੰਸੀਆਂ ਨੇ ਪ੍ਰਚਾਰਿਆ ਵੀ ਲੋ ਜੀ ਇਹ ਤਾਂ ਰੋਲ ਧਰਨਾ ਲਾ ਦਿੰਦੇ ਆ ਇੱਦਾਂ ਜੀ ਰੋਜ਼ ਟ੍ਰੈਫਿਕ ਜਾਮ ਕਰ ਦਿੰਦੇ ਆ ਮੈਂ ਉਹਨਾਂ ਭਰਾਵਾਂ ਨੂੰ ਇਹ ਦੱਸਣਾ ਚਾਹਣਾ ਅੱਜ ਨਿਗਾ ਮਾਰੋ ساری ਦੁਨੀਆ 'ਚ ਹੋ ਕੀ ਰਿਹਾ ਹੈ ਐਲਨ ਮਸਕ ਅਮਰੀਕਾ ਦੇ ਹੋਣ ਵਾਲੇ ਰਾਸ਼ਟਰਪਤੀ 트াম্প ਦੇ ਖੰਨ ਮਰੋੜ ਰਿਹਾ ਮੋਦੀ ਦੇ ਕਰਨ ਮਰੋੜ ਰਿਹਾ ਅੰਬਾਨੀ ਦੇ ਅਦਾਨੀ ਸਾਰੀ ਦੁਨੀਆ ਚ ਕਾਰਪੋਰੇਟ ਕਾਰਪੋਰੇਟਾਈਜੇਸ਼ਨ ਦਾ ਦੌਰ ਸ਼ੁਰੂ ਹੋ ਗਿਆ ਹੈ ਕਾਰਪੋਰੇਟ ਦੀ ਅੱਖ ਤੁਹਾਡੀਆਂ ਕੰਨੀਆਂ ਜ਼ਮੀਨਾਂ ਉੱਤੇ ਨਹੀਂ ਜਿਹੜੇ ਕਹਿੰਦੇ ਨੇ ਨਾ ਕਿ ਰੋਜ਼ ਧਰਮੇ ਦਿੰਦੇ ਆ ਮੈਂ ਉਹਨਾਂ ਭਰਾਵਾਂ ਨੂੰ ਕਹਿਣਾ ਗੁਮਰਾਹ ਨਾ ਹੋਵੋ ਏ ਐਸ ਕੇ ਐਮ ਇੱਕ ਕੰਗ ਹੈ ਇੱਕ ਕੰਗ ਬਣ ਕੇ ਖੜੀ ਹੈ ਉਹ ਕਾਰਪੋਰੇਟ ਦੀਆਂ ਰੀਤੀ ਨੀਤੀਆਂ ਨੂੰ ਰੋਕਣ ਵਾਸਤੇ ਜੇ ਕੰਗ ਟੁੱਟ ਗਈ ਇੱਥੇ ਦਾ ਬਿਜ਼ਨਸ ਕਮਿਟੀ ਇੱਥੇ ਦੇ ਦੁਕਾਨਦਾਰ ਇੱਥੇ ਦਾ ਕੁਝ ਨਹੀਂ ਬਚਣਾ ਦਿਨਾਂ ਵਿੱਚ ਕੰਬਿਆ ਕਰਨੇਗੇ ਇਸ ਲਈ ਇਹ ਲੜਾਈ ਤੁਹਾਡੀ ਹੈ ਕਿਸਾਨ ਇੱਕ ਧਿਰ ਬਣ ਕੇ ਖੜਾ ਹੈ ਕਿਸਾਨ ਤੁਹਾਡੀ ਲੜਾਈ ਲੜ ਰਹੀ ਹੈ ਸਾਰੇ ਦੇਸ਼ ਦੀ ਲੜਾਈ ਕਰ ਰਹੀ ਹੈ ਤੇ ਪਹਿਲੇ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸਾਂ ਮੇਰਾ ਤਾਲਾ ਲਗਾਏ ਤਾਲੂ ਨੇ ਦਾ ਵਿਦੇਸ਼ਾਂ ਜੀਓ ਕਿਸਾਨ ਜਿਹੇ ਬੰਦੀਆਂ ਨਾਲ ਬਹੁਤ ਸਾਰੇ ਕੋ 40 42 ਦੇਸ਼ਾਂ ਨਾਲ ਹਰ ਪਾਸੇ ਕਾਰਪੋਰੇਟਸ ਦਾ ਵਿਰੋਧ ਹੋ ਰਿਹਾ ਹੈ ਜਰਮਨੀ ਚ ਵਿਰੋਧ ਹੋ ਰਿਹਾ ਹੈ ਇੰਗਲੈਂਡ ਚ ਵਿਰੋਧ ਹੋ ਰਿਹਾ ਹੈ ਇਟਲੀ ਚ ਵਿਰੋਧ ਹੋ ਰਿਹਾ ਹੈ ਫਰਾਂਸ ਚ ਵਿਰੋਧ ਹੋ ਰਿਹਾ ਹੈ ਅਮਰੀਕਾ ਚ ਵਿਰੋਧ ਹੋ ਰਿਹਾ ਹੈ ਕਾਰਪੋਰੇਟਸ ਦਾ ਵਿਰੋਧ ਸਾਰੀ ਦੁਨੀਆ ਚ ਹੋ ਰਿਹਾ ਕਿਉਂਕਿ ਕਾਰਪੋਰੇਟ ਦੇ ਮੂੰਹ ਚ ਪਾਣੀ ਆਇਆ ਹੈ ਤੇ ਮੇਰੇ ਸਾਥੀ ਕਹਿ ਰਹੇ ਸੀ ਜੇ ਤੁਹਾਡੇ ਕੋਲ ਜ਼ਮੀਨ ਖੋਹ ਲਈ ਜੇ ਉਹਨਾਂ ਦੇ ਕਬਜ਼ੇ ਚ ਹੋ ਜੇ ਤਾਂ ਉਹਨਾਂ ਦੇ ਤੁਸੀਂ ਗੁਲਾਮ ਹੋ ਜਾਓਗੇ ਉਹਨਾਂ ਨੇ ਸਰਕਾਰਾਂ ਕੋਲੋਂ ਕਰ ਲਈਆਂ મોદી ਹੈ ਤਾਂ ਮਮਕਨ ਹੈ ਇਹ ਤੁਸੀਂ ਦੌਰ ਦਿੱਤਾ ਪਰ ਹਾਲੇ ਬਹੁਤ ਕੁਝ ਕਰਨਾ ਬਾਕੀ ਹੈ ਸਾਡਾ ਇੱਕ ਸਾਥੀ ਮਰਨ ਵਰਤੇ ਬੈਠਾ ਠੀਕ ਫੈਸਲਾ ਜਿਵੇਂ ਮਰਜ਼ੀ ਉਹਨੇ ਲੈ ਲਿਆ SKM ਦੇ ਨਾਲ ਸਦਾ ਮਸ਼ੂਰ ਕਰ ਨਹੀਂ ਕੀਤਾ ਕੁਝ ਵੀ ਹੋ ਗਿਆ ਪਰ ਇਹ SKM ਨਾ ਹੀ ਕੋਈ ਸੰਸਥਾ ਹੈ ਐਸੀ ਐਸੀ ਜਮਾਤ ਹੈ ਜਿੱਦਾਂ ਵੀ ਉਹ ਦੇ ਖਿਲਾਫ ਕੁਝ ਹੋਣਾ ਤੇ ਸਾਡੇ ਸਾਥੀਆਂ ਦੇ ਖਿਲਾਫ ਸਰਕਾਰ ਨੇ ਕੋਈ ਕਦਮ ਚੁੱਕਿਆ ਤਾਂ ਅਸੀਂ ਕਦੇ ਪਾਬੰਦੀ ਨਹੀਂ ਕੀਤਾ ਕਦੇ ਟ੍ਰੈਵਰਟ ਜਾਮ ਕੀਤਾ ਕਦੇ ਕੋਰਪੋਰੇਟ ਫਰੀ ਕੀਤੇ ਅਸੀਂ ਹਰ ਵਾਰੀ ਕੋਈ ਨਾ ਕੋਈ ਐਕਸ਼ਨ ਕੀਤਾ ਸਿੱਧ ਕਰ ਲਈ ਵੀ ਇਹ ਨਹੀਂ ਸਾਡੇ ਨਹੀਂ ਉਹ ਬਖਰੇ ਉਹ ਸਾਡੇ ਹੈ ਠੀਕ ਹੈ ਭਰਾਵਾਂ ਵਿੱਚ ਵੀ ਉਹ ਮਟਾਓ ਹੋ ਜਾਂਦਾ ਹੈ ਕਿਸੇ ਵੇਲੇ ਉਧਰਕ ਹੋ ਜਾਂਦਾ ਸਾਰਾ ਕੁਝ ਆਖਰ ਮੁਨੁਕਾਨਾ ਮੁਨਕਾ ਦੇ ਕਿਸੇ ਤੇ ਗਲਤੀ ਵੀ ਹੋ ਜਾਂਦੀ ਹੈ ਪਰ ਐਸਕੇਮ ਮੈਂ ਆਪਣੀ ਜ਼ਿੰਦਗੀ ਦੇ 53 54 ਸਾਲ ਕਿਸਾਨ ਲਹਿਰ ਲਈ ਲਾਇਨੇ ਸਭ ਤੋਂ ਵਧੀਆ ਤਜਰਬਾ ਐਸਕੇਮ ਬਣਨ ਤੋਂ ਬਾਅਦ ਹੋਇਆ ਕਿ ਜਦੋਂ ਕੋਈ ਫੈਸਲਾ ਲੈਣਾ ਉਹਨੂੰ ਕਈ ਕਈ ਦਿਨ ਬਹਿਸ ਕਰਕੇ ਨਿਰਖਦੇ ਹਾਂ ਕੋਈ ਛੋਟੀ ਜਿਹੀ ਜਿਸ ਬੰਦੀ ਹੈ ਕੋਈ ਬਗੜੀ ਜਿਹੜੇ ਬੰਦੀ ਹੈ ਇਹਦਾ ਕੋਈ ਸਵਾਲ ਨਹੀਂ ਹਰ ਇੱਕ ਦੀ رائے ਨੂੰ ਪੂਰਾ ਪ੍ਰਚੋਲ ਕਰਨ ਤੋਂ ਬਾਅਦ ਫੈਸਲਾ ਲੈਨੇ ਆ। ਤੋਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਇੱਥੇ ਅੱਜ ਪ੍ਰੋਗਰਾਮ ਵੀ ਹੋਣਾ ਇਹ ਨਾਲ ਕਰਾਗੇ। ਸਾਡੇ ਦੇ ਸਾਥੀ ਜਿਹੜੇ ਬੈਠੇ ਨੇ ਅਸੀਂ ਉਹਨਾਂ ਦੀ ਇੱਕ ਤੇਰਾ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ। ਯੋਗਾਰੰਗੀ ਇਹਨੇ ਇੱਕ ਵਾਰਨਿੰਗ ਸਿਗਨਲ ਮੋਦੀ ਸਰਕਾਰ ਨੂੰ ਦਿੱਤਾ ਅੱਜ ਫਿਰ ਆਪ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਨਾ ਜਿਹੜੀਆਂ ਤੁਸੀਂ ਕਰਮਸਥੀਆਂ ਜੀਆਂ ਕਰਦੇ ਹੋ ਨਾਲ ਆ ਜਿਹੜਾ ਡਰਾਫਟ ਪਾਲਿਸੀ ਉਹਨ ਐਗਰੀਕਲਚਰ ਮਾਰਕੀਟਿੰਗ ਆਈ ਹੈ ਸਾਡੇ ਸਾਹਮਣੇ ਤੁਸੀਂ ਮੰਨੇ ਬਈ ਅਸੀਂ ਨੂੰ ਰੱਤ ਕਰਾਂਗੇ ਵਿਧਾਨ ਸਭਾ ਦਸਿਆ ਜੋ ਕੱਕੀ ਸਾਥੀ ਕੱਲ੍ਹ ਤੱਕ ਦੀ ਧਾਰੀਕ ਹੈ ਤੁਸੀਂ ਸਾਨੂੰ ਦਿੱਲੀ 'ਚ ਵੋਟਾਂ ਲੈਣ ਦਾ ਫਿਕਰ ਪੈ ਗਿਆ ਇਥੇ ਦੀ ਟੋਟਲ ਇਕਨੋਮੀ ਦਾ ਫਿਕਰ ਨਹੀਂ ਟੋਟਲ ਆਰਥਚਾਰੇ ਦਾ ਫਿਕਰ ਨਹੀਂ ਕਾਨੂੰ ਬਖਸ਼ਿਆ ਨਹੀਂ ਜਾਊਗਾ ਯਾਦ ਰੱਖਿਓ ਸਟੇਟ ਸਬਜੈਕਟ ਹੈ ਮਾਰਕੀਟਿੰਗ ਐਗਰੀਕਲਚਰ ਮਾਰਕੀਟਿੰਗ ਜੇ ਇੰਦਰ ਕੋਈ ਚਾਹ ਗਿਆ ਪੰਜਾਬ ਦੀ ਮੰਡੀ ਵੱਲ ਉਹਦੀਆਂ ਅੱਖਾਂ ਖੜ ਦੇਣਗੇ ਇਥੇ ਦੇ ਕਿਸਾਨ ਪੁਲਿਸ ਪਾਸ ਦੀ ਗੱਲ ਹੈ ਇਸ ਦੇ ਵਿੱਚ ਗਰੀਬੀ ਹੈ ਬੇਰੁਜ਼ਗਾਰੀ ਹੈ ਇਨੇ ਲੰਬੇ ਸਮੇਂ ਦੇ ਬਾਅਦ ਸੱਤ ਸਾਢੇ ਸੱਤ ਮਹਾਕੇ ਵੀ ਜਾਣ ਤੋਂ ਬਾਅਦ ਇਸ ਦੇਸ਼ ਵਿੱਚ ਅਸੀਂ ਗਰੀਬੀ ਬੇਰੋਜ਼ਗਾਰੀ ਵਰਗੇ ਸਮੱਸਿਆਵਾਂ ਕਿਸਾਨ ਦੀਆਂ ਸਮੱਸਿਆਵਾਂ ਹੱਲ ਨਹੀਂ ਕਰ ਸਕੇ ਫਿਰਸਕ ਕੋਈ ਅਧਿਕਾਰੀ ਨਹੀਂ ਹੈ ਅਧਿਕਾਰ ਨਹੀਂ ਪੋਲਿਟਿਕਲ ਲੋਕਾਂ ਨੂੰ ਇਹ ਕਹਿਣ ਲਾ ਕਿ ਇਹ ਦੇਸ਼ ਦੀ ਇਕਨੋਮੀ ਐਗਰੋ ਬੇਸਡ ਇਕਨੋਮੀ ਹੈ ਇਹ ਐਗਰੋ ਬੇਸਡ ਇਕਨੋਮੀ ਹੈ ਤਾਂ ਐਗਰੀ ਦਾ ਐਗਰੀਕਲਚਰ ਦਾ ਖਿਆਲ ਰੱਖੋ ਹੁਣ ਲੋਕੀ ਜਾਗ ਪਏ ਅੱਜ 라 ਇਕੱਠ ਜਿਹੜੇ ਕਿਲੋਮੀਟਰਾਂ ਤੱਕ ਸਾਡੇ ਸਾਥੀ ਆਲੇ ਬਾਹਰ ਖੜੇ ਆ ਇਸ ਕਰਕੇ ਸਟੈਬਲਿਸ਼ ਕਰ ਦਿੱਤਾ ਐਸਕੇਮ ਉਸੇ ਇਰਾਦੇ ਨਾਲ ਉਸੇ ਦ੍ਰਿੜਤਾ ਦੇ ਨਾਲ ਫੇਰ ਕਦੀ ਆਪਣੀਆਂ ਮੰਗਾ ਲਈ ਮੋਦੀ ਨੂੰ ਉਹ ਸਭ ਸਿਖਾਵਾਂਗੇ ਮੋਦੀ ਦੇ ਪੁਖੇ ਵੀ ਯਾਦ ਰੱਖਣਗੇ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਧਾਈ ਦਿਨਾ ਹੋ ਤੁਹਾਡਾ ਧੰਨਵਾਦ ਕਰਦਾ ਤੁਸੀਂ ਇੰਨੇ ਕੋਹਰੇ ਦੇ باوجود ਸਾਧਾਤੋ ਪੰਜਾਬ ਦੇ ਕੋਨੇ-ਕੋਨੇ ਤੋਂ ਤੁਰੇ ਬਹੁਤ ਮੁਸ਼ਕਿਲਾਂ ਆਈਆਂ ਪਰ ਉਹਦੇ باوجود ਤੁਸੀਂ ਇੰਨੀ ਵੱਡੀ ਗਿਣਤੀ ਵਿੱਚ ਆਇਓ ਸਾਡੇ ਵੀ ਆਈ ਜਾ ਰਹੇ ਹੋ ਮੋਗੇ ਵੱਡੀ ਖਤਾਰ ਨਹੀਂ ਰਿਹਾ ਇਹ ਜਿਹੜੀ ਤੁਸੀਂ ਮਿਹਨਤ ਕੀਤੀ ਇਹ ਅਜਾਈ ਨਹੀਂ ਜਾਏਗੀ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਾਂਗਾ ਜਿਹੜਾ ਤੁਹਾਡਾ ਮਨ ਬਣਿਆ ਇੱਕ ਵੱਡਾ ਅੰਦੋਲਨ ਖੜਾ ਕਰੂੰਗਾ ਜੁਰ ਪਿੰਡ ਪਿੰਡ ਜਾਣ ਦਾ ਸਮਾਂ ਇੱਕ ਇਹ ਵੀ ਗੱਲ ਕਰੀਏ ਸ਼ਹਿਰਾਂ ਵਾਲੇ ਭਰਾਵਾਂ ਨੂੰ ਇੱਕ ਵਾਰੀ ਫੇਰ ਜਾਈਏ ਡਾਕਟਰ ਸਾਹਿਬ ਮੇਰੇ ਵੱਲ ਧਿਆਨ ਦਿਓ ਇੱਕ ਲੋਕ ਹੈ ਇੱਕ ਮਹੀਨਾ ਇਸ ਗੱਲ ਤੇ ਲਾਈਏ ਜਿਹੜੇ ਕਹਿੰਦੇ ਨੇ ਵੀ ਪਤਾ ਨਹੀਂ ਅਸੀਂ ਆਪਣੀ ਚੁੱਪੀ 'ਚ ਬੈਠੇ ਸੁਖੀ ਸੁਖੀ ਹਾਂ ਆਹ ਦੁਕਾਨਦਾਰਾਂ ਨੂੰ ਸਾਰਿਆਂ ਨੂੰ ਕਲੀਅਰ ਕਰਨ ਲਈ ਵੀ ਤੁਹਾਡੇ ਵੱਲ ਵੀ ਕਾਰਪੋਰੇਟ ਸਰਕਲ ਵਾਲੇ ਨੇ ਆ ਜਿਹੜੇ ਵੱਡੀਆਂ ਵੱਡੀਆਂ ਸੜਕਾਂ ਨਹੀਂ ਨਿਕਲ ਰਹੀਆਂ ਇਹ ਤੁਹਾਡੇ ਨਹੀਂ ਨਹੀਂ ਨਿਕਲ ਰਹੀਆਂ ਇਹਦੀ ਫਾਲਸੀ ਦੇ ਵਿੱਚ ਹਰ 10 ਕਿਲੋਮੀਟਰ ਦੇ ਬਾਅਦ ਇੱਕ ਵੱਡਾ ਪਰਚੇਜ਼ਿੰਗ ਸੈਂਟਰ ਹੋਏਗਾ ਜਿੱਥੇ ਵੱਡੇ ਵੱਡੇ ਮੌਲ ਹੋਣਗੇ ਜਿਹੜੇ ਤੁਹਾਡੀ ਦੁਕਾਨ ਦਾ ਵੀ ਖਾਣ ਜਾਣਗੇ ਟੋਟਲ ਕਾਰਪੋਰੇਟਾਈਜੇਸ਼ਨ ਹੋ ਰਹੀ ਹੈ ਇਸ ਦੇਸ਼ ਦੀ ਜਿਹੜੀ ਇੱਥੇ ਦੇ ਲੋਕ ਕਦੀ ਬਰਲਾਸ਼ ਨਹੀਂ ਕਰਨਗੇ ਔਰ ਨਾਲ ਹੀ ਇੱਥੇ ਦੀ ਪੋਲੀਟਿਕਲ ਨਿਕ ਜਿਹੜੀ ਕਿਸੇ પાર્ટી 'ਚ ਬੈਠੀ ਹੈ ਸਪਸ਼ਟ ਕਰ ਦੇਣਾ ਚਾਹੁੰਦੇ ਆ ਲੋਕਾਂ ਨੂੰ ਬਾਤ ਕਰਨੀ ਆ ਤੁਸੀਂ ਸਿਰਫ ਵੋਟਾਂ ਵੇਲੇ ਲੋਕਾਂ ਕੋਲ ਆਉਂਦੇ ਹੋ ਜਦੋਂ ਕੋਈ ਕਹਿੰਦਾ ਇਹਨਾਂ ਦੇ ਅਖਬਾਰਾਂ ਦੇ ਬਿਆਨ ਦਿੰਦੇ ਹੋ ਕਿਤੇ ਲੋਕਾਂ ਦੇ ਫੱਕਾ ਵਾਸਤੇ ਕਿਤੇ ਤੁਹਾਡੀ ਕੋਈ ਮੂਵਮੈਂਟ ਨਹੀਂ ਪਾਰਲੀਮੈਂਟ ਵਿੱਚ ਜੇ ਤੁਸੀਂ ਹੋ ਉੱਥੇ ਤੁਹਾਡੀ ਆਪਸੀ ਕੁੱਕੜ ਕੋ ਹੁੰਦੀ ਹੈ ਲੋਕਾਂ ਦੇ ਮੁੱਦਿਆਂ ਦੀ ਕਿਤੇ ਮੂਵਮੈਂਟ ਨਹੀਂ ਕਿਉਂ ਨਹੀਂ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਪਾਰਲੀਮੈਂਟ ਵਿੱਚ ਦਬਾਅ ਪਾਇਆ ਵੀ ਐਮਐਸਪੀ ਦੀ ਮੰਗ ਐਮਐਸਪੀ ਦੀ ਕਾਨੂੰਨੀ ਗਾਰੰਟੀ ਦਿਓ ਕਿਉਂ ਨਹੀਂ ਦਬਾਅ ਪਾਇਆ ਕਿਸਾਨਾਂ ਦਾ ਕਰਜ਼ਾ ਖਤੂ ਕਰੋ ਕਿਸਾਨਾਂ ਦਾ ਕਰਜ਼ਾ ਤੇ ਹਰ ਸਾਲ 3 ਲੱਖ ਕਰੋੜ ਰੁਪਇਆ ਕੁਝ ਗਿਣਤੀ ਦੇ ਕਾਰਪੋਰੇਟ ਕਰਾਣਿਆਂ ਦਾ ਮਾਫ ਹੋ ਸਕਦਾ ਹੈ ਪਰ ਇਸ ਦੇਸ਼ ਦੇ ਕਰੋੜਾਂ ਕਿਸਾਨਾਂ ਦਾ ਤੇ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਵਿੱਚ ਕੀ ਦਿੱਕਤ ਹੈ ਚੰਗੇ ਖਰਮ ਨਹੀਂ ચા ਸਕ ਨਹੀਂ ਤੇ ਰਿਪੋਰਟ ਸਾਰੀਆਂ ਹਲੇ ਵੀ ਕਈ-ਕਈ ਕਿਲੋਮੀਟਰ ਦੂਰ ਤੱਕ ਜਾਮ ਲੱਗੇ ਹੋਏ ਐ ਸਾਡੇ ਸਾਥੀ ਸਾਡੇ ਭਰਾ ਦੂਰ-ਦੂਰ ਤੱਕ ਫਸੇ ਹੋਏ ਐ ਇੱਥੇ ਆਉਣਾ ਚਾਹੁੰਦੇ ਐ ਮੈਂ ਇੱਕ ਖਾਸ ਸੁਨੇਹਾ ਪੰਜਾਬ ਦੇ ਸਟੇਜ ਤੇ ਲੋਕਾਂ ਨੂੰ ਦੇਣਾ ਚਾਹਣਾ ਹਰ ਕੋਈ ਉੱਠਦਾ ਉਹ ਕਹਿਣ ਲੱਗ ਪਿਆ ਜੋ ਸਰਕਾਰੀ ਏਜੰਸੀਆਂ ਨੇ ਪ੍ਰਚਾਰਿਆ ਵੀ ਲੋ ਜੀ ਇਹਦਾ ਰੋਲ ਧਰਨਾ ਲਾ ਦਿੰਦੇ ਆ ਇਹਦਾ ਜੀ ਰੋਜ਼ ਟ੍ਰੈਫਿਕ ਜਾਮ ਕਰ ਦਿੰਦੇ ਆ ਮੈਂ ਉਹਨਾਂ ਭਰਾਵਾਂ ਨੂੰ ਇਹ ਦੱਸਣਾ ਚਾਹਣਾ ਅੱਜ ਮੇਗਾ ਮਾਰੋ ਸਾਰੀ ਦੁਨੀਆ ਚ ਹੋ ਰਹੀ ਕਿ ਰਿਹਾ ਐਲਨ ਮਸਕ ਅਮਰੀਕਾ ਦੇ ਹੋਣ ਵਾਲੇ ਰਾਸ਼ਟਰਪਤੀ 트럼ਪ ਦੇ ਕੰਨ ਮਰੋੜ ਰਿਹਾ। મોદી ਦੇ ਕੰਨ ਮਰੋੜ ਰਿਹਾ ਅੰਬਾਨੀ ਤੇ ਅਦਾਨੀ ਸਾਰੀ ਦੁਨੀਆ 'ਚ ਕਾਰਪੋਰੇਟਾਈ ਕਾਰਪੋਰੇਟਾਈਜੇਸ਼ਨ ਦਾ ਦੌਰ ਸ਼ੁਰੂ ਹੋ ਗਿਆ ਹੈ। ਕਾਰਪੋਰੇਟਸ ਦੀ ਅੱਖ ਤੁਹਾਡੀਆਂ ਕੰਨੀਆਂ ਜ਼ਮੀਨਾਂ ਉੱਤੇ ਨਹੀਂ। ਜਿਹੜੇ ਕਹਿੰਦੇ ਨੇ ਨਾ ਵੀ ਰੋਜ਼ ਧਰਮੇ ਦਿੰਦੇ ਆ ਮੈਂ ਉਹਨਾਂ ਭਰਾਵਾਂ ਨੂੰ ਕਹਿੰਦਾ ਗੁਮਰਾਹ ਨਾ ਹੋਵੋ। ਇਹ ਐਸਕੇਮ ਇੱਕ ਕੰਗ ਹੈ। ਇਕਾਂਗ ਬਣ ਕੇ ਖੜੀ ਆ ਉਹ ਕਾਰਪੋਰੇਟ ਦੀਆਂ ਨੀਤੀਆਂ ਨੂੰ ਰੋਕਣ ਵਾਸਤੇ ਜੇ ਕੰਧ ਟੁੱਟ ਗਈ ਇੱਥੇ ਦਾ ਬਿਜ਼ਨਸ ਕਮਿਊਨਿਟੀ ਇੱਥੇ ਦੇ ਦੁਕਾਨਦਾਰ ਇੱਥੇ ਦਾ ਕੁਝ ਨਹੀਂ ਬਚਣਾ ਦਿਨਾਂ ਵਿੱਚ ਹੀ ਕਰਬਾ ਕਰਨੇਗੀ ਇਸ ਲਈ ਇਹ ਲੜਾਈ ਤੁਹਾਡੀ ਹੈ ਕਿਸਾਨ ਇੱਕ ਢੇਰ ਬਣ ਕੇ ਖੜਾ ਹੈ ਕਿਸਾਨ ਤੁਹਾਡੀ ਲੜਾਈ ਲੜ ਰਹੀ ਹੈ ਸਾਰੇ ਦੇਸ਼ ਦੀ ਲੜਾਈ ਲੜ ਰਹੀ ਹੈ ਤੇ ਪਹਿਲਾਂ ਤੁਹਾਨੂੰ ਤੁਹਾਡੀ ਜਾਣਕਾਰੀ ਲਈ ਇਹ ਵੀ ਦੱਸਾਂ ਮੇਰਾ ਤਾਲ ਮਗਾਏ ਤਾਲ ਮੇਰਾ ਵਿਦੇਸ਼ਾਂ ਜੀਓ ਕਿਸਾਨ ਦੇ ਜਥੇਬੰਦੀਆਂ ਨਾਲ ਬਹੁਤ ਸਾਰੇ ਕੋ 40 42 ਦੇਸ਼ਾਂ ਨਾਲ ਹਰ ਪਾਸੇ ਕਾਰਪੋਰੇਟ ਦਾ ਵਿਰੋਧ ਹੋ ਰਿਹਾ ਹੈ ਜਰਮਨੀ ਚ ਵਿਰੋਧ ਹੋ ਰਿਹਾ ਹੈ ਇੰਗਲੈਂਡ ਚ ਵਿਰੋਧ ਹੋ ਰਿਹਾ ਹੈ ਇਟਲੀ ਚ ਵਿਰੋਧ ਹੋ ਰਿਹਾ ਹੈ ਫਰਾਂਸ ਚ ਵਿਰੋਧ ਹੋ ਰਿਹਾ ਹੈ ਅਮਰੀਕਾ ਚ ਵਿਰੋਧ ਹੋ ਰਿਹਾ ਹੈ ਕਾਰਪੋਰੇਟ ਦਾ ਵਿਰੋਧ ਸਾਰੀ ਦੁਨੀਆ ਚ ਹੋ ਰਿਹਾ ਹੈ ਕਿਉਂਕਿ ਕਾਰਪੋਰੇਟ ਦੇ ਮੂੰਹ ਚ ਪਾਣੀ ਆਇਆ ਹੈ ਤੇ ਉਹ ਮੇਰੇ ਸਾਥੀ ਕਹਿ ਰਹੇ ਸੀ ਤੇ ਤੁਹਾਡੇ ਕੋਲੋਂ ਜ਼ਮੀਨ ਖੋਹ ਲਈ ਜਾਏ ਉਹਨਾਂ ਦੇ ਕੱਪੜੇ ਖੋਹ ਲਈਏ ਤਾਂ ਉਹਨਾਂ ਦੇ ਤੁਸੀਂ ਗੁਲਾਮ ਹੋ ਜਾਓਗੇ ਉਹਨਾਂ ਨੇ ਸਰਕਾਰਾਂ ਬੁਲਾਉਂ ਕਰ ਲਈਆਂ ਮੋਦੀ ਹੈ ਤਾਂ ਮਮਕਨ ਹੈ ਇਹ ਤੁਸੀਂ ਦੌਰ ਦਿੱਤਾ ਪਰ ਹਾਲੇ ਬਹੁਤ ਕੁਝ ਕਰਨਾ ਬਾਕੀ ਹੈ ਸਾਡਾ ਇੱਕ ਸਾਥੀ ਮਰਨ ਵਰਤੇ ਬੈਠਾ ਠੀਕ ਫੈਸਲਾ ਜਿਵੇਂ ਮਰਜ਼ੀ ਉਹਨੇ ਲੈ ਲਿਆ SKM ਦੇ ਨਾਲ ਸਦਾ ਮਸ਼ੂਰ ਨਹੀਂ ਕੀਤਾ ਕੁਝ ਵੀ ਹੋ ਗਿਆ ਪਰ ਇਹ SKM ਨਾ ਸਿਰਫ ਸੰਸਥਾ ਹੈ ਐਸੀ ਐਸੀ ਜਮਾਤ ਹੈ ਜਿੱਦਾਂ ਵੀ ਉਹਦੇ ਖਿਲਾਫ ਕੁਝ ਉਹਨਾਂ ਦੇ ਸਾਡੇ ਸਾਥੀਆਂ ਦੇ ਖਿਲਾਫ ਸਰਕਾਰ ਨੇ ਕੋਈ ਕਦਮ ਚੁੱਕਿਆ ਤਾਂ ਅਸੀਂ ਕਦੇ ਭਾਰਤਬੰਦ ਕੀਤਾ ਕਦੇ ਟ੍ਰੈਵਲ ਜਨਮ ਕੀਤਾ ਕਦੇ ਟੋਰਪਰਾਜ਼ੇ ਫਰੀ ਕੀਤੇ ਅਸੀਂ ਹਰ ਵਾਰੀ ਕੋਈ ਨਾ ਕੋਈ ਐਕਸ਼ਨ ਕੀ ਗਾਇਤ ਕਰਨ ਲਈ ਭਈ ਇਹ ਨਹੀਂ ਸਾਡੇ ਨਹੀਂ ਉਹ ਬੱਕਰੇ ਉਹ ਸਾਡੇ ਹੈ ਠੀਕ ਹੈ ਭਰਾਵਾਂ ਵਿੱਚ ਵੀ ਉਹ ਮਟਾਓ ਹੋ ਜਾਂਦਾ ਹੈ ਜਿਸੇ ਵੇੜੇ ਉਧਰ ਕੋ ਜਾਂਦਾ ਸਾਰਾ ਕੁਝ ਆਖਰ ਨੂੰ ਕਾਣਾ ਮੁਲਕਾਂ ਦੇ ਕਿਸੇ ਤੇ ਗਲਤੀ ਵੀ ਹੋ ਜਾਂਦੀ ਹੈ ਪਰ ਐਸਕੇਮ ਨੇ ਮੈਂ ਆਪਣੀ ਜ਼ਿੰਦਗੀ ਦੇ 53 54 ਸਾਲ ਕਿਸਾਨ ਲਹਿਰ ਲਈ ਲਾਏ ਨੇ ਸਭ ਤੋਂ ਵਧੀਆ ਤਜਰਬਾ ਐਸਕੇਮ ਬਣਨ ਤੋਂ ਬਾਅਦ ਇਹ ਹੋਇਆ ਕਿ ਫਤੂ ਕੋਈ ਫੈਸਲਾ ਲੈਣਿਆ ਉਹਨੂੰ ਕਈ ਕਈ ਦਿਨ ਬਹਿਸ ਕਰਕੇ ਨਿਰਖਦੇ ਆਂ ਕੋਈ ਛੋਟੀ ਜਿਹੀ ਜਦੋਂ ਬੰਦੀ ਹੈ ਕੋਈ ਬਗੜੀ ਜਦੋਂ ਬੰਦੀ ਹੈ ਇਹਦਾ ਕੋਈ ਸਵਾਲ ਨਹੀਂ ਹਰ ਇੱਕ ਦੀ رائے ਨੂੰ ਪੂਰਾ ਪਰਚੋਰ ਕਰਨ ਤੋਂ ਬਾਅਦ ਫੈਸਲਾ ਲੈਨੇ ਆ ਤਾਂ ਮੈਂ ਇਹ ਸਪਸ਼ਟ ਕਰ ਦੇਣਾ ਚਾਹੁੰਦਾ ਇੱਥੇ ਅੱਜ ਪ੍ਰੋਗਰਾਮ ਵੀ ਹੋਣਾ ਇਹ ਨਾਲ ਕਰਾਂਗੇ ਸਾਡੇ ਲੋ ਸਾਥੀ ਜਿਹੜੇ ਬੈਠੇ ਨੇ ਅਸੀਂ ਉਹਨਾਂ ਦੀ ਇੱਕ ਤੇਰਾ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਇੱਕ ਵੱਡੀ ਲੜਾਈ ਦੀ ਸ਼ੁਰੂਆਤ ਹੈ ਲੋਕਾਂ ਲਈ ਇਹ ਇੱਕ ਵਾਰਨਿੰਗ ਸਿਗਨਲ ਮੋਦੀ ਸਰਕਾਰ ਨੂੰ ਦਿੱਤਾ ਹੈ ਅੱਜ ਪੰਜਾਬ ਸਰਕਾਰ ਨੂੰ ਵੀ ਮੈਂ ਕਹਿਣਾ ਚਾਹਣਾ ਜਿਹੜੀਆਂ ਖਸੀ ਕਰਮਸਤੀਆਂ ਜੀਆਂ ਕਰਦੇ ਹੋ ਨਾ ਉਹ ਜਿਹੜਾ ਡਰਾਫਟ ਪਾਲਿਸੀ ਉਹਨ ਐਗਰੀਕਲਚਰ ਮਾਰਕੀਟਿੰਗ ਆਈ ਹੈ ਸਾਡੇ ਸਾਹਮਣੇ ਤੁਸੀਂ ਮੰਨੇ ਭਈ ਅਸੀਂ ਨੂੰ ਰੋਟ ਕਰਾਂਗੇ ਪਰ ਵਿਧਾਨ ਸਭਾ ਦੱਸਿਆ ਜੋ ਕੀ ਸਾਡੇ ਹਲ ਤੱਕ ਦੀ ਤਾਰੀਖ ਹੈ ਤੁਸੀਂ ਸਾਨੂੰ ਦਿੱਲੀ ਚ ਵੋਟਾਂ ਲੈਣ ਦਾ ਫਿਕਰ ਪੈ ਗਿਆ ਇਥੇ ਦੀ ਕੋਟਰ ਇਕਨੋਮੀ ਦਾ ਫਿਕਰ ਨਹੀਂ ਕੋਟਰ ਅਰਥਚਾਰੇ ਦਾ ਫਿਕਰ ਨਹੀਂ ਤੁਹਾਨੂੰ ਬਖਸ਼ਿਆ ਨਹੀਂ ਜਾਊਗਾ ਯਾਦ ਰੱਖਿਓ ਸਟੇਟ ਸਬਜੈਕਟ ਹੈ ਮਾਰਕੀਟਿੰਗ ਐਗਰੀਕਲਚਰ ਮਾਰਕੀਟਿੰਗ ਜੇ ਇੰਦਰ ਕੋਈ ਚਾਕੇਆ ਪੰਜਾਬ ਦੀ ਗੰਢੀ ਵੱਲ ਉਹਦੀਆਂ ਅੱਖਾਂ ਕਰ ਦੇਣਗੇ ਇਥੇ ਦੇ ਕਿਸਾਨ ਪੁਲਿਸਪਾਸ ਦੀ ਗੱਲ ਹੈ ਇਸ ਦੇ ਦੇਸ਼ ਵਿੱਚ ਗਰੀਬੀ ਹੈ ਬੇਰੁਜ਼ਗਾਰੀ ਹੈ ਇਨੇ ਲੰਬੇ ਸਮੇਂ ਦੇ ਬਾਅਦ ਸੱਤ 7.5 ਸੌ ਨਹਾਕੇ 20 ਜਨ ਤੋਂ ਬਾਅਦ ਇਸ ਦੇਸ਼ ਵਿੱਚ ਅਸੀਂ ਗਰੀਬੀ ਬੇਰੁਜ਼ਗਾਰੀ ਵਰਗੇ ਸਮੱਸਿਆਵਾਂ ਕਿਸਾਨ ਦੀਆਂ ਸਮੱਸਿਆਵਾਂ ਹੱਲ ਨਹੀਂ ਕਰ ਸਕੇ ਫਿਰ ਸ ਕੋਈ ਅਧਿਕਾਰੀ ਨਹੀਂ ਅਧਿਕਾਰ ਨਹੀਂ